ਜਿਆਨੂ ਸੱਸਿਆ ਕਾਲ ਜੀ ਦਾ ਹਾਲ ਚਾਲ ਸਾਰੇ ਪੈਂਡਰਾਵਾ ਦਾ ਉਮੀਦਵਾਰ ਬਿਆ ਸਵਧਿਆ ਹੋਵੋਗੇ ਤੇ ਰੱਬ ਸਾਰੇ ਪੈਂਡਰਾਵਾ ਨੂੰ ਆਪਣੀ ਚਰਦੀ ਕਲਾਸ਼ ਦੇ ਤੇ ਲੋਜੀ ਆਜਰਾਜੀ ਨਵੀਂ ਵੀਡੀਓ ਤੇ ਨਾਲ ਨਵੀਂ ਅਪਡੇਟ ਦੇ ਨਾਲ ਜੀ ਭਗਵੰਤ ਮਾਨ ਨਹੀਂ ਰਹੇ ਪੰਜਾਬ ਦੇ ਮੁੱਖ ਮੰਤਰੀ ਇਸ ਤੋਂ ਵੀ ਰਿਲੇਟਿਡ ਅੱਜ ਦੀ ਵੀਡੀਓ ਆ ਸਭ ਤੋਂ ਪਹਿਲਾਂ ਤੇ ਵੇਖ ਲੈਂਦੇ ਆ ਫਿਰ ਇਸ ਤੇ ਘਰਦਿਆ ਵਿਚਾਰ ਸਾਂਝੇ ਤੇ ਰਹਿਣਾ ਤੁਸੀਂ ਸਾਡੇ ਨਾਲ ਪੰਜਾਬੀ ਹੋ ਸਾਸ੍ਰੀ ਕਾਲ ਜਿਵੇਂ ਕਿ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ ਆ ਜਿਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮੱਚੂਗਾ ਕਿਉਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨਹੀਂ ਰਹੇ ਪੂਰੇ ਪੰਜਾਬ ਦੇ ਵਿੱਚ ਆਫੜਾ ਤਫੜੀ ਮੱਚ ਗਈ ਹੈ ਔਰ ਮੈਂ ਤੁਹਾਨੂੰ ਇੱਕ ਬੀਜੇਪੀ ਦੇ ਆਗੂ ਉਹਨਾਂ ਦੇ ਵੀ ਬਿਆਨ ਸੁਣਾਉਂਗਾ ਉਹਨਾਂ ਨੇ ਕੀ ਕਿਹਾ ਇਸ ਗੱਲਬਾਤ ਦੇ ਉੱਤੇ ਘਟਨਾ ਵਾਪਰ ਗਈ ਹੈ ਅਚਾਨਕ ਪੂਰੇ ਪੰਜਾਬ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਹੋ ਗਿਆ ਸੀਐਮ ਮਾਨ ਨੂੰ ਲੈ ਕੇ ਪੂਰੀ ਪਾਰਟੀ ਹਿੱਲ ਚੁੱਕੀ ਆ ਤੇ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਉਹ ਚਾਹੇ ਵੱਡੇ ਨੇ ਛੋਟੇ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਹੁਣ ਇਹ ਨਹੀਂ ਆਉਂਦਾ ਕਿ ਕਰੀਏ ਕੀ ਕਿਉਂਕਿ ਇੱਕ ਪਾਸੇ ਦਾ ਪੰਜਾਬ ਦੀ ਜਨਤਾ ਦੇ ਬਿਆਨ ਵੀ ਤੁਹਾਨੂੰ ਮੈਂ ਦਿਖਾਉਂਗਾ ਟਿੱਪਣੀ ਕੀ ਕਰ ਰਹੇ ਨੇ ਲੋਕ ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਐ ਲੱਗਦਾ ਵੀ ਜਿਵੇਂ ਪੂਰਾ ਪੰਜਾਬ ਹੀ ਸੀਐਮ ਮਾਨ ਦੇ ਖਿਲਾਫ ਹੋ ਗਿਆ ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਬੀਜੇਪੀ ਦੇ ਬਹੁਤ ਵੱਡੇ ਆਗੂ ਇਹ ਗੱਲ ਕਹਿਣਗੇ ਕਿ ਸੀਐਮ ਭਗਵੰਤ ਮਾਨ ਜਿਹੜੇ ਕਿ ਨਹੀਂ ਰਹੇ ਪੰਜਾਬ ਦੇ ਮੁੱਖ ਮੰਤਰੀ ਅਫੜਾ ਤਫੜੀ ਦਾ ਮਾਹੌਲ ਹੋ ਗਿਆ ਚਾਰੇ ਪਾਸੇ ਪੰਜਾਬ ਦੇ ਅੰਦਰ ਬਹੁਤ ਜੜੀ ਕਿ ਇੰਪੋਰਟਡ ਜਾਣਕਾਰੀ ਹੈ ਹਰ ਪੰਜਾਬੀ ਨੂੰ ਸੁਣ ਲੈਣਾ ਜ਼ਰੂਰੀ ਹੈ ਕਿਉਂਕਿ ਇੱਕ ਇੱਕ ਪੰਜਾਬੀ ਦਾ ਅਕਸ ਜੁੜਿਆ ਹੁੰਦਾ ਹੈ ਇੱਕ ਇੱਕ ਗੱਲ ਦੇ ਨਾਲ ਕਈ ਲੋਕ ਤਾਂ ਐਸੇ ਨੇ ਕਿ ਸੀਐਮ ਮਾਨ ਨੂੰ ਦਿਲੋਂ ਜਾਣ ਤੋਂ ਚਾਹੁੰਦੇ ਨੇ ਕਿਉਂਕਿ ਸੀਐਮ ਮਾਨ ਦੀ ਸਰਕਾਰ ਬਣਾ ਕੇ ਹਟੇ ਲੋਕ ਬਾਈ ਦੇ ਵਿੱਚ ਤਾਂ ਫਿਰ ਕਈ ਭਗਤ ਵੀ ਹੁੰਦੇ ਨੇ ਤਾਂ ਕਈ ਚਾਹਣ ਵਾਲੇ ਵੀ ਹੁੰਦੇ ਨੇ ਸਮਰਥਕ ਬੜੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਜਿਵੇਂ ਮੌਜੂਦ ਨੇ ਪੰਜਾਬ ਦੇ ਅੰਦਰ ਔਰ ਮੈਂ ਤੁਹਾਨੂੰ ਹੁਣ ਇੱਕ ਜਿਹੜਾ ਇਹ ਬਿਆਨ ਸੁਣਾਉਂਗਾ ਇਹ ਭਾਜਪਾ ਦੇ ਆਗੂ ਨੇ बड़े ही जानी मानी हस्ती है का की कहना है भी हैरान कर देने वाली है सुनो केजरीवाल तो अपनी पूरी कोशिश करेंगे भगवंत मान अगले पंद्रह एक महीना जैसे कहते हैं ना कि कोई मरीज अस्पताल में दाखिल होता कहते घंटे बड़े है। अगले पंद्रह बीस दिन आप भगवंत मान जी के लिए बहुत क्रुशल है ऐसे ही भगवंत मान को हटाया जाएगा अब हटाने के बाद क्या अरविंद केजरीवाल मुख्यमंत्री बन पाएंगे मैं नहीं मानता संभावना नहीं अरविंद केजरीवाल कोशिश जरूर करेंगे लेकिन इसमें नाकाम होंगे पंजाबी कभी बर्दाश्त नहीं करेगी

ਕਾ ਕਤੇ ਸੈਂਸੇਸ਼ਨ ਸੈਂਸੇਸ਼ਨ ਫਲਾਉਣੇ ਲਈ ਕੋਈ ਨਾ ਕੋਈ ਕਵਰ ਚਾਹੀਏ ਠੀਕ ਹੈ ਅਰਵਿੰਦ ਕੇਜ ਰਿਵਾਲ ਤੋਂ ਆਪਣੀ ਪੂਰੀ ਕੋਸ਼ਿਸ਼ ਕਰਨਗੇ ਭਗਵੰਤ ਮਾਨ ਅਗਲੇ 15 ਦਿਨ 1 ਮਹੀਨਾ ਜੈਸੇ ਕਹਿੰਦੇ ਹਨ ਕਿ ਕੋਈ ਮਰੀਜ਼ ਹਸਪਤਾਲ ਵਿੱਚ ਦਾਖਲ ਹੁੰਦਾ ਹੈ ਕਹਿੰਦੇ 72 ਘੰਟੇ ਬੜੇ ਕ੍ਰਿਸ਼ਲ ਹਨ ਅਗਲੇ 15 20 ਦਿਨ ਭਗਵੰਤ ਮਾਨ ਜੀ ਲਈ ਬਹੁਤ ਕ੍ਰਿਸ਼ਲ ਹੈ 1 ਮਹੀਨਾ ਖੂਬ ਅਦਨਾਮ ਕਰਨਗੇ ਭਗਵੰਤ ਮਾਨ ਨੂੰ ਤਾਂ ਹੁਣ ਇਹ ਭਾਜਪਾ ਦੇ ਬਹੁਤ ਵੱਡੇ ਆਗੂ ਨੇ ਇਹਨਾਂ ਨੇ ਇੱਕ ਸਵਾਲ ਕਿਹਾ ਤੇ ਇਹਨੂੰ ਸਮਝ ਲੈਣਾ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਹੈ ਕਿਉਂ ਜ਼ਰੂਰੀ ਹੈ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਬੜੇ ਜੋਰਾਂ ਸ਼ੋਰਾਂ ਦੇ ਨਾਲ ਲੈ ਕੇ ਜਾਂਦਾ ਸੀ ਪਰ ਹੁਣ ਪੰਜਾਬ ਦੇ ਲੋਕ ਵੀ ਅੱਕ ਗਏ ਨੇ ਚਾਰੇ ਪਾਸੇ ਯਾਨੀ ਪੰਜਾਬ ਦੇ ਵਿੱਚ ਅਚਾਨਕ ਇਹ ਅਫੜਾ ਤਫੜੀ ਦਾ ਮਾਹੌਲ ਹੋ ਗਿਆ ਸੀਐਮ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹਿਣਗੇ ਕਿਉਂਕਿ ਅਰਵਿੰਦ ਕੇਜਰੀਵਾਲ ਆ ਜਿਹੜਾ ਦਿੱਲੀ ਦਾ ਲਾਲਾ ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਿਹਾ ਹੈ ਸੇਸ ਕਰਕੇ ਮੈਂ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਹੁਣ ਭਗਵੰਤ ਮਾਨ ਨਹੀਂ ਰਹੇ ਅਰਵਿੰਦ ਕੇਜਰੀਵਾਲ ਆ ਨਾ ਜਿਹੜਾ ਉਹ ਰਾਜ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ ਪਰ ਇਹ ਵੀ ਪਤਾ ਮੈਨੂੰ ਵੀ ਤੁਹਾਨੂੰ ਵੀ ਕਿ ਪੰਜਾਬ ਦੀ ਜਨਤਾ ਡੇਢ ਫੁੱਟ ਦੇ ਜਿਵੇਂ ਲੋਕ ਕਹਿ ਰਹੇ ਨੇ ਅਰਵਿੰਦ ਕੇਜਰੀਵਾਲ ਨੂੰ ਕਬੂਲ ਨਹੀਂ ਕਰੂਗੀ ਕਿਉਂਕਿ ਜਦੋਂ ਇੱਕ ਪਾਸੇ ਸਾਡੇ ਵਿੱਚੋਂ ਹੀ ਚੁਣਿਆ ਹੋਇਆ ਪੰਜਾਬੀ ਭਰਾ ਹੋਵੇ ਤੇ ਉਹ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਪੱਧਰ ਤੇ ਤਸ਼ਿਹਦਤ ਕਰੇ ਸਿੱਖਾਂ ਦੇ ਨਾਲ ਬਖਰੇਵਾ ਕਰੇ ਬਿਬਰੂਗੜ ਦੇ ਵਿੱਚ ਬੰਦ ਕੀਤਾ ਭਾਈ ਅਮਰਪਾਲ ਸਿੰਘ ਨੂੰ 2027 ਦੇ ਵਿੱਚ ਤਾਂ ਅਮਰਪਾਲ ਸਿੰਘ ਨੂੰ ਖਾਲਸਾ ਨੂੰ ਮੁੱਖ ਮੰਤਰੀ ਚੁਣੀ ਬੈਠੇ ਨੇ ਪੰਜਾਬ ਦੇ ਲੋਕ ਤਾਂ ਹੁਣ ਇਸ ਦੇ ਉੱਤੇ ਤੁਹਾਡਾ ਕੀ ਕਮੈਂਟ ਆਉਂਦਾ ਇਹ ਵੀ ਮੈਂ ਜ਼ਰੂਰ ਪੜੂੰਗਾ ਉਸ ਦੇ ਜਵਾਬ ਵੀ ਦੇਊਗਾ ਕਿਉਂਕਿ ਪੰਜਾਬ ਦੀ ਜਨਤਾ ਹੀ ਤੈਅ ਕਰੂਗੀ ਕਿ ਅਗਲੀ ਸਰਕਾਰ ਕਿਸ ਦੀ ਬਣਦੀ ਹੈ ਖਾਲਸਾ ਰਾਜ ਆਉਂਦਾ ਪੰਜਾਬ ਦੇ ਅੰਦਰ ਮੈਂ ਕਹਿੰਦਾ ਖਾਲਸਾ ਰਾਜ ਆ ਸਕਦਾ ਜੇਕਰ ਸਰਕਾਰ ਬਣਦੀ ਹੈ ਭਾਈ ਅਮਰਪਾਲ ਸਿੰਘ ਵਰਗਾ ਯੋਧਾ ਸੂਰਮਾ ਕਿਉਂਕਿ ਸੂਰਮਾ ਨੂੰ ਕਹਿ ਸਕਦੇ ਆ ਪੰਜਾਬ ਦੇ ਉਹਨਾਂ ਲੋਕਾਂ ਨੂੰ ਬਚਾਉਣ ਨਿਕਲਿਆ ਸੀ ਜਿਨ੍ਹਾਂ ਲੋਕਾਂ ਨੂੰ ਆਮ ਆਦਮੀ ਪਾਰਟੀ 80% ਮੁੰਡਿਆਂ ਨੂੰ ਮਾਰ ਚੁੱਕੀ ਹੈ ਚਿੱਟੇ ਦੇ ਨਾਲ ਤਾਂ ਉਹ ਸੂਰਮੇ ਨੂੰ ਜੇਕਰ ਪੰਜਾਬ ਦਾ ਮੁੱਖ ਮੰਤਰੀ ਬਣਾਉਂਦੀ ਹੈ ਪੰਜਾਬ ਦੀ ਜਨਤਾ ਤੇ ਫੇਰ ਤਾਂ ਪੰਜਾਬ ਦੇ ਲਈ ਮੈਂ ਕਹਿੰਦਾ ਬਹੁਤ ਵੱਡੀ ਯਾਨੀ ਇੱਕ ਸੁੱਖ ਦੀ ਗੱਲ ਹੋਣੀ ਹੈ ਤੇ ਜਾਂ ਫਿਰ ਲੱਖਾ ਸਿੰਘ ਸੁਧਾਨਾ ਅਮਤੋਤ ਸਿੰਘ ਮਾਨ ਇਹੋ ਜਿਹੇ ਲੋਕ ਸਰਕਾਰ ਦੇ ਵਿੱਚ ਆਉਣੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਦੀ ਵੱਡੇ ਪੱਧਰ ਤੇ ਲੋੜ ਹੈ ਤਾਂ ਇੱਕ ਪਾਸੇ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਈਮ ਤਾਂ ਦੇ ਦਿੱਤਾ ਸੀ ਪਰ ਚੋਣਾਂ ਤੋਂ ਪਹਿਲਾਂ ਹੀ ਯਾਨੀ ਵੋਟਾਂ ਪੈਣ ਦਾ ਯਾਨੀ ਅਨੁਮਾਨ ਲਾ ਰਹੇ ਨੇ ਪੰਜਾਬ ਦੇ ਲੋਕ ਕਿਉਂਕਿ ਇਹ ਕਹਾਣੀ ਵਿਗੜ ਸਕਦੀ ਹੈ ਇੱਕ ਪਾਸੇ ਯਰ ਮਿਲ ਕੇਜਰੀਵਾਲ ਨੇ ਜ਼ੋਰ ਲਾਇਆ ਕਿ ਮੈਂ ਪੰਜਾਬ ਦੀ ਸੱਤਾ ਸੰਭਾਲਾਂ ਕਿਉਂਕਿ ਉਹ ਤਾਂ ਬਿਲਕੁਲ ਨੰਗਾ ਚਿੱਟਾ ਹੋ ਗਿਆ ਅੱਗੋਂ ਪਿੱਛੋਂ ਸਭ ਗਿਆ ਉਹਦੇ ਦਿੱਲੀ ਦੇ ਵਿੱਚੋਂ ਵੀ ਮਾਂਜਾ ਵੱਜ ਗਿਆ ਹੋਰ ਪਾਸੇ ਵੀ ਕੋਈ ਕਹਾਣੀ ਨਹੀਂ ਬਣਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੱਲੇ ਪੰਜਾਬ ਦੇ ਸੂਬੇ ਦੇ ਵਿੱਚ ਯਾਨੀ ਆਪਣੇ ਸੂਬੇ ਦੇ ਵਿੱਚ ਹੈ ਤਾਂ ਜੇਕਰ ਹੁਣ ਉਹ ਜ਼ੋਰ ਲਾ ਰਿਹਾ ਪਰ ਜੇ ਜ਼ੋਰ ਹੋਰ ਲਾਉਂਦਾ ਕਿ ਮੈਂ ਸੱਤਾ ਸੰਭਾਲੂੰਗਾ ਤੇ ਤੂੰ ਆਪਦਾ ਭਾਈ ਸਾਈਡ ਤੇ ਹੋ ਕੇ ਕੋਈ ਛੋਟਾ ਮੋਟਾ ਕੰਮ ਕਰ ਯਾਨੀ ਮੇਰੇ ਥੱਲੇ ਚੱਲ ਹੁਣ ਵੀ ਥੱਲੀ ਹੈ ਸੀਐਮ ਮਾਨ ਰਬੜ ਦੀ ਮੂਰ ਆ ਸਾਡੇ ਪੰਜਾਬ ਦੇ ਸਾਰੇ ਲੋਕ ਕਹਿੰਦੇ ਨੇ ਤੁਹਾਨੂੰ ਵੀ ਪਤਾ ਹੈ ਇਸੇ ਕਰਕੇ ਮੈਂ ਇਹਦਾ ਟਾਈਟਲ ਰੱਖਿਆ ਵੀਡੀਓ ਦਾ ਕਿ ਸੀਐਮ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ ਅਚਾਨਕ ਵਾਪਰ ਗਈ ਹੈ ਘਟਨਾ ਅਫੜਾ ਤਫੜੀ ਦਾ ਮਾਹੌਲ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਲਈ ਬਣਿਆ ਹੋਇਆ ਇਸੇ ਕਰਕੇ ਅਫੜਾ ਤਫੜੀ ਹੋਈ ਹੈ ਕਿਉਂਕਿ ਅਚਾਨਕ ਹੀ ਦਿੱਲੀ ਦੇ ਵਿੱਚੋਂ ਹਾਰ ਗਏ ਨੇ ਘਟਨਾ ਵਾਪਰ ਗਈ ਇੱਕ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਔਰ ਦੂਜੇ ਪਾਸੇ ਹੁਣ ਸੀਐਮ ਮਾਨ ਨੂੰ ਵੀ ਮੈਨੂੰ ਐਂ ਲੱਗਦਾ ਹੈ ਕਿ ਪੰਜਾਬ ਵਾਲੇ ਨੂੰ نیند ਨਹੀਂ ਆਉਂਦੀ ਹੁਣ ਕਿਉਂਕਿ ਹਰ ਰੋਜ਼ ਸੋਚਦਾ ਹੋਣਾ ਮੁੱਖ ਮੰਤਰੀ ਮੈਂ ਆ ਕਿਸੇ ਟਾਈਮ ਮੇਰੇ ਮੂੰਹ ਨੂੰ ਵੋਟਾਂ ਪਾਈਆਂ ਪੰਜਾਬ ਦੇ ਲੋਕਾਂ ਨੇ ਪਰ ਅੱਜ ਉਹਨਾਂ ਲੋਕਾਂ ਦੇ ਨਾਲ ਮੈਂ ਜਿਹੜੇ ਤਸ਼ੱਦਦ ਕੀਤੇ ਨੇ ਇਹ ਲੋਕ ਹੁਣ ਪੈਰਾਂ 'ਚ ਡਿੱਗਣ ਦੇ ਬਾਵਜੂਦ ਵੀ ਤੁਹਾਨੂੰ ਮaaf ਨਹੀਂ ਕਰਨਗੇ ਇਹ ਸੀਐਮ ਮਾਨ ਵੀ ਸੋਚਦੇ ਹੋਣਗੇ ਪਰ ਮੈਂ ਵੀ ਇੱਕ ਗੱਲ ਕਹੀ ਸੀ 6-7 ਮਹੀਨਿਆਂ ਦੀ ਗੱਲ ਆ ਪੰਜਾਬ ਵਾਲਿਓ ਵੀਡੀਓ ਪਾਈ ਸੀ ਉਹਦੇ ਵਿੱਚ ਮੈਂ ਜਿਹੜੀ ਗੱਲ ਕਹੀ ਸੀ ਉਹ ਸੱਚ ਸਾਬਤ ਹੋ ਗਈ ਹੈ ਕਿਹੜੀ ਗੱਲ ਹੈ ਮੈਂ ਕਿਹਾ ਸੀ ਪੰਜਾਬ ਦਾ ਮੁੱਖ ਮੰਤਰੀ ਇਹ ਸੋਚਿਆ ਕਰੂਗਾ ਕਿ ਭਾਈ ਮੈਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਸੀ ਪੰਜਾਬ ਦਾ ਪਰ ਮੈਂ ਹੀ ਕੰਮ ਨਹੀਂ ਆਇਆ ਪੰਜਾਬ ਵਾਲਿਆਂ ਦੇ ਮੇਰਾ ਕਸੂਰ ਹੈ ਕਸੂਰ ਜਨਤਾ ਦਾ ਨਹੀਂ ਹੈਗਾ ਤਾਂ ਹੁਣ ਤੁਹਾਡਾ ਇੱਕ ਫਰਜ਼ ਆ ਮੈਂ ਤੁਹਾਡੀ ਇੱਕ ਡਿਊਟੀ ਲਾਉਣਾ ਪੰਜਾਬੀ ਹੋਣ ਦੇ ਨਾਤੇ ਆਪਦੇ ਭੈਣ ਭਰਾ ਸਮਝਣ ਦੇ ਨਾਤੇ ਕਿਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸ਼ੇਅਰ ਬਹੁਤ ਘੱਟ ਹੁੰਦੀ ਹੈ ਵੀਡੀਓ ਔਰ ਚੈਨਲ ਨੂੰ ਮੇਰਾ ਵੀਰ ਸਪੋਰਟ ਵੀ ਜ਼ਰੂਰ ਕਰਿਆ ਕਰੋ ਤਾਂ ਮੈਂ ਚਾਹੁੰਦਾ ਕਿ ਗਰੁੱਪਾਂ ਦੇ ਵਿੱਚ ਸ਼ੇਅਰ ਹੋਵੇ ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਜੀ ਗਾਇਸ ਤੇ ਆ ਸੀਗੀ ਅੱਜ ਦੀ ਵੀਡੀਓ ਜਿਸ ਤਰ੍ਹਾਂ ਕੇ ਸੀਐਮ ਭਗਵੰਤ ਮਾਨ ਦੀ ਕੁਰਸੀ ਜੇਰੀਆ ਉਹ ਹੁਣ ਦਾਵਾ ਢੋਲਾ ਜਿਸ ਤਰ੍ਹਾਂ ਕੇ ਪਿਛਲੇ ਹੀ ਦਿਨ ਆਰਵੰਦ ਕੇਜਰੀਵਾਲ ਜੋ ਆ ਉਹ ਵੀ ਦਿੱਲੀ ਤੋਂ ਜਿਹੜਾ ਹਾਰ ਗਏ ਆ ਤੇ ਉਹ ਵੀ ਹੁਣ ਕਹਿਣਗੇ ਕਿ ਪੰਜਾਬ ਦੇ ਸੀਐਮ ਜੇਰੀਆ ਉਹ ਬਣਨ ਕਿ ਮਤਲਬ ਕਿ ਭਗਵੰਤ ਮਾਨ ਦੀ ਜਗਾ ਜੇਰੀਆ ਉਹ ਅਰਵੰਦ ਕੇਜਰੀਵਾਲ ਆ ਠੀਕ ਆ ਨਾ ਬਾਕੀ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤੇ ਭਗਵੰਤ ਮਾਨ ਨੇ ਪੰਜਾਬ ਦਾ ਅਗਰ ਭਲਾ ਕੀਤਾ ਹੁੰਦਾ ਪੰਜਾਬ ਦਾ ਕੁਝ ਸੋਚਿਆ ਹੁੰਦਾ ਤੇ ਅੱਜ ਆਵਾਮ ਜਿਹੜੀ ਆ ਉਹ ਸੀਐਮ ਭਗਵੰਤ ਮਾਨ ਦੇ ਨਾਲ ਮੋਢਾ ਲਾ ਕੇ ਖੜੋ ਜਾਂਦੀ ਹੈ। ਸੀਐਮ ਭਗਵੰਤ ਮਾਨ ਉਹਨਾਂ ਕੋਲੋਂ ਇੱਕ ਦੋ ਕੰਮ ਚੰਗੇ ਹੋਏ ਨੇ ਜਿਹੜੇ ਇਹਨਾਂ ਨੇ ਕੀਤੇ ਨਿਓ ਕੀਨੇ ਭਲਾ। ਹਾਂਜੀ। ਕਿ ਆਵਾਮ ਦਾ ਭਰੋਸਾ ਜਿੱਤ ਕੇ ਆਵਾਮ ਦਾ ਭਰੋਸਾ ਲਿਆ ਤੋੜ। ਠੀਕ ਆ। ਆਵਾਮ ਦੇ ਕੰਮ ਆਣ ਦੀ ਬਜਾਏ ਪੰਜਾਬ ਦੇ ਲੋਕਾਂ ਦੇ ਕੰਮ ਆਣ ਦੀ ਬਜਾਏ ਪੰਜਾਬ ਦੇ ਜ ਆਪ ਮੁਖਾਲੇ ਖੜੋ ਗਏ ਨੇ। ਜਿਹੜਾ ਕੋਈ ਬੰਦਾ ਪੰਜਾਬ ਦੇ ਹੱਕ ਆਸਤੇ ਵਾਸ ਚੁੱਕਦਾ ਵੀ ਆ ਭਗਵਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਫੜ ਫੜ ਕੇ ਚੋਰੀ ਚੋੜ ਕੇ ਜਿਹੜਾ ਕਿ ਜੇਲ੍ਹਾਂ 'ਚ ਪਾ ਕੇ ਐਨਐਸ ਲਾ ਦਿੱਤੇ ਜਾਂਦੇ ਉਹ ਹਿੰਨਾ ਕਿ ਮਤਲਬ ਕਿ ਸੀਐਮ ਭਗਵੰਤ ਮਾਨ ਨੇ ਅਗਰ ਪੰਜਾਬ ਦਾ ਕੁਝ ਕੀਤਾ ਹੁੰਦਾ ਕਿਸੇ ਇੱਕ ਮੁੱਦੇ ਤੇ ਵੀ ਜਿਹੜਾ ਹੈ ਉਹ ਬੋਲੇ ਹੁੰਦੇ ਹੈ ਮਤਲਬ ਬੰਦੀ ਸਿੰਘਾਂ ਨੂੰ ਲੈ ਕੇ ਲਾ ਲੋ ਕਿਸਾਨੀ ਨੂੰ ਲੈ ਕੇ ਕਰ ਲੋ ਨਸ਼ੇ ਦੇਖ ਲੋ ਕਹਿੰਜਾਮ ਹੋਏ ਹੋਏ ਆ ਗਲੀ ਗਲੀ ਦੇ ਵਿੱਚ ਨਸ਼ਾ ਵੇਖ ਰਿਹਾ ਹੈ ਪੰਜਾਬ ਦੀ ਨੌਜਵਾਨੀ ਆਏ ਦਿਨ ਜਿਹੜਾ ਉਹ ਨਸ਼ੇ ਦੀ ਦਲਦਲ ਚ ਫਸੀ ਜਾ ਰਹੀ ਆ ਕਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਬਰਬਾਦ ਹੋ ਰਹੀ ਆ ਲੇਕਿਨ ਕਿੱਥੇ ਆ ਮੁੱਖ ਮੰਤਰੀ ਉਹ ਮੁੱਖ ਮੰਤਰੀ ਕਿੱਥੇ ਆ ਜਿੱਥੇ ਜਿਹਨੂੰ ਪੰਜਾਬ ਨੇ ਪੰਜਾਬ ਨੇ ਜਿਸ ਤੇ ਉੱਤੇ ਯਕੀਨ ਕਰਕੇ ਪੰਜਾਬ ਨੇ ਉਹਨਾਂ ਨੂੰ ਵੋਟ ਦੇ ਕੇ ਜਿਤਾਇਆ ਕਿ ਇਹ ਪੰਜਾਬ ਦਾ ਪੁੱਤਰ ਆ ਇਹ ਪੰਜਾਬ ਦਾ ਕੁਝ ਸੋਚੇਗਾ ਇਹ ਪੰਜਾਬ ਦਾ ਬਿਹਤਰ ਕਰੇਗਾ ਲੇਕਿਨ ਕੀ ਹੋਇਆ ਜੋ ਦਾਅਵੇ ਕੀਤੇ ਉਹ ਦਾਅਵੇ ਵੀ ਭਗਵੰਤ ਮਾਨ ਨੇ ਜਿਹੜੇ ਉਹ ਨਹੀਂ ਪੂਰੇ ਕੀਤੇ ਤੇ ਹੁਣ ਜਿਸ ਤਰ੍ਹਾਂ ਕਿ ਦੇਖਿਆ ਜਾਵੇ ਤੇ ਵਾਕੇ ਸੀਐਮ ਭਗਵੰਤ ਮਾਨ ਦੀ ਕੁਰਸੀ ਹੁਂ ਜੇਰੀਆ ਉਹ ਢਾਵਾਂ ਡੋਲੀਆਂ ਓ ਇਸ ਤੁਸੀਂ ਭਗਵੰਤ ਮਾਨ ਤੋਂ ਰਿਲੇਟਿਡ ਕੀ ਕਹੋਗੇ ਭਗਵੰਤ ਮਾਨ ਨੂੰ ਕਿੰਨਾ ਸਪੋਰਟ ਕਰਦੇ ਹੋ ਕੌਣ ਕੌਣ ਸਪੋਰਟ ਕਰਦਾ ਤੇ ਕੌਣ ਨਹੀਂ ਸਪੋਰਟ ਕਰਦਾ ਕਮੈਂਟ ਕਰਕੇ ਲਾਜ਼ਮੀ ਦੱਸਦੇ ਆ ਬਾਕੀ ਮਿਲਦੇ ਆ ਨੈਕਸਟ ਵੀਡੀਓ ਛਾਸਤੀ ਰਹੋ ਵਾਸਤੂ ਤੇ ਰਵਸਾੜਨ ਚੜਦੀ ਕਲਾ ਜ ਰੱਖ